नमस्कार मैं और आप देख रहे न्यूज आइए नजर डालते हैं आज की बड़ी खबर पर बटाला पुलिस ने फाइनेंसर पर फायरिंग करने वाले तीन साजिशकर्ताओं को किया गिरफ्तार तीस लाख रुपए उधार लिए थे दोस्ती निकले साजिशकर्ता शूटर अभी भी पुलिस की पकड़ से दूर पिछले दस अगस्त को बटाला पुलिस के अधीन श्री हरवो बिंदपुर में सुबह के समय सैर कर रहे फाइनेंसर सतीश कुमार लुम्बा को मोटरसाइकिल आरोप सवार दो अज्ञात लोगों ने गोली मार दी, जिसमें सतीश कुमार ने जमीन पर गिरकर अपनी जान बचाई थी जांच के दौरान बटाला पुलिस टीम ने साजिश में तीन लोगों को गिरफ्तार किया पूछताछ के दौरान पता चला कि पीड़ित सतीश कुमार लुम्बा के दोस्त डॉक्टर श्रवन सिंह जोशी हरगोविंदपुर का रहने वाला है नए रुपए लिए थे जो अब सतीश कुमार से 30 लाख रुपए वापस मांग रहा था लेकिन डॉक्टर श्रवन पैसे वापस नहीं करना चाहता था इसलिए उसने सतीश कुमार की हत्या की साजिश रची जिसमें उसने अपने दो दोस्तों सुरेंद्रजीत जीत सिंह और मंजीत सिंह और इन तीनों को शामिल किया उन्होंने सुपारी देकर दो शूटरों को हायर किया और 10 अगस्त को सतीश कुमार पर हमला कर दिया लेकिन इस हमले में सतीश कुमार जमीन पर गिर गए और उनकी जान बच गई अन्य दो शूटर अभी भी फरार हैं। पुलिस ने उनकी भी पहचान कर ली है उन्हें भी जल्द ही गिरफ्तार कर लिया जाएगा दस... ਅਗਸਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਸ਼੍ਰੀ ਹਰਗੋਬਿੰਦਪੁਰ ਉਥੇ ਸਵੇਰੇ ਕਰੀਬਨ ਸਵਾ 7 ਵਜੇ ਇੱਕ ਸ਼ਹਿਰ ਦਾ ਨਾਮੀ ਜਿਹੜਾ ਫਾਈਨੈਂਸਰ ਹੈ ਸतीश ਕੁਮਾਰ ਜੀ ਉਹ ਆਪਣੀ ਮਾਰਨਿੰਗ ਵਾਕ ਕਰਕੇ ਆਪਣੇ ਘਰੇ ਜਾ ਰਹਾ ਸੀਗਾ ਐਂਡ ਜਉਂ ਹੀ ਉਹ ਐਂਟਰ ਕਰ ਰਹਾ ਸੀਗਾ ਘਰੇ ਉਸ ਤੇ ਉੱਤੇ ਗੋਲੀਆਂ ਚੱਲੀਆਂ 3 ਸ਼ਾਟਸ ਵੇਰ ਫਾਇਰਡ ਐਟ ਹਿਮ ਬਟ ਸਮ ਹਾਉ ਉਹਨੇ ਸਮਝਦਾਰੀ ਦਿਖਾ ਕੇ ਉਹ ਲੰਮੇ ਪੈ ਗਏ ਉਦੇ ਕਰਕੇ ਹੀ ਵਾਸ ਅਨਹਰਡ ਉਹਦੇ ਵਿੱਚ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉੱਥੇ ਜਿਹੜੇ ਨਕਾਬਪੋਸ਼ ਸੀਗੇ ਉਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਤਾਂ ਇਸ ਸੀਰੀਅਸ ਇਨਸੀਡੈਂਟ ਦੀ ਕੌਗਨਿਸੈਂਸ ਲੈ ਕੇ ਸਭ ਤੋਂ ਪਹਿਲਾ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੋਇਆ ਇਹ ਪਰਚਾ ਅੰਡਰ ਸੈਕਸ਼ਨ 109 ਜਿਹੜਾ ਨਵਾਂ ਬੀਐਨਐਸ ਹੈ 61 ਸਬਸੈਕਸ਼ਨ 2 249 253 ਆਪ ਬੀਐਨਐਸ ਐਂਡ 25 ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਇਸ ਤੋਂ ਬਾਅਦ ਇਸ ਜੁਰਮ ਦੀ سنگੀਨਤਾ ਨੂੰ ਦੇਖਦੇ ਹੋਏ ਅਸੀਂ ਟੀਮਜ਼ ਕਨਸਟੀਟਿਊਟ ਕਰਤੀਆਂ ਐਂਡ ਥਿਸ ਵਾਸ ਬੀਂਗ ਸੁਪਰਵਾਈਜ਼ਡ ਬਾਈ ਡੀਆਈਜੀ ਬਾਰਡਰ ਰੇਂਜ ਐਂਡ ਵੀ ਹੈਡ ਇਨਪੁਟਸ ਫਰਮ ਵਾਰਦੀ ਡੀਜੀਪੀ ਸਰ ਆਲਸੋ ਤਾਂ ਇਹਦੇ ਵਿੱਚ ਟੀਮਜ਼ ਬਣਾਈਆਂ ਗਈਆਂ ਐਂਡ ਜਿਹੜੀ ਟੀਮਜ਼ ਇਵੈਨਚੁਅਲੀ ਦੇ ਪ੍ਰੇਸਦ ਕੇਸ ਇਦੇ ਵਿੱਚ ਕਮੈਂਡੇਬਲ ਐਂਡ ਟ੍ਰੈਂਡਮੈਂਟਸ ਵਰਕ ਵਾਸ ਡਨ ਬਾਈ ਜਿਹੜੇ ਸਾਡੇ ਦੋ ਡੀਐਸਪੀਜ਼ ਇੱਥੇ ਬੈਠੇ ਨੇ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਐਂਡ ਡੀਐਸਪੀ ਡੀ ਐਂਡ ਐਕਸਲੈਂਟ ਵਰਕ ਵਾਸ ਡਨ ਬਾਈ ਸੀਆਈ ਇਨਚਾਰਜ ਇੰਸਪੈਕਟਰ ਸੁਖਰਾਜ ਜਿਹੜੇ ਬਿਕਰਮ ਹੈਗੇ ਨੇ ਕਨਸਰਨਡ ਐਸਐਚਓ ਐਂਡ ਇਦੇ ਵਿੱਚ ਹਰਮੀਕ ਜਿਹੜੇ ਐਸਐਚਓ ਗੁਮਾਨ ਹੈ ਉਹਨਾਂ ਨੇ ਵੀ ਕੰਮ ਕੀਤਾ ਐਂਡ ਇੰਪੋਰਟੈਂਟਲੀ ਜਿਹੜੀ ਟੀਮ ਸਾਡੀ ਪਿੱਛੇ ਹੈ ਦੇ ਵਰਕਡ ਔਨ ਦਾ ਗਰਾਉਂਡ ਐਂਡ ਡਿਡ ਵੈਰੀ ਗੁੱਡ ਵਰਕ ਸੋ ਇਹਦੇ ਵਿੱਚ ਟੈਕਨੀਕਲ ਇਨਵੈਸਟੀਗੇਸ਼ਨ ਐਂਡ ਹਿਊਮਨ ਦਾ ਇਸਤੇਮਾਲ ਕਰਕੇ ਇਵੈਨਚੁਅਲੀ ਦਾ ਕੇਸ ਵਾਸ ਟ੍ਰੇਸਡ ਐਂਡ ਇਹਦੇ ਵਿੱਚ ਫਿਲਹਾਲ ਤਿੰਨ ਦੋਸ਼ੀ ਅਰੈਸਟ ਹੋਏ ਹੈ ਉਹਨਾਂ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ ਇਹਦੇ ਵਿੱਚ ਇੱਕ ਡਾਕਟਰ ਸੋਰਨ ਸਿੰਘ ਹੈ ਸਨ ਆਫ ਪ੍ਰੀਤਮ ਸਿੰਘ ਇਹ ਸ਼੍ਰੀ ਹਰਗੋਬਿੰਦਪੁਰ ਦਾ ਹੀ ਰੈਡ ਵਾਲਾ ਹੈ ਇਸ ਤੋਂ ਇਲਾਵਾ ਸੁਰਿੰਦਰਜੀਤ ਸਿੰਘ ਹੈ ਸਨ ਆਫ ਅਵਤਾਰ ਸਿੰਘ ਇਹ ਵੀ ਰੈਸੀਡੈਂਟ ਆਫ ਸ਼੍ਰੀ ਹਰਗੋਬਿੰਦਪੁਰ ਹੈ ਐਂਡ ਇੱਕ ਮਨਜੀਤ ਸਿੰਘ ਹੈ ਰੈਸੀਡੈਂਟ ਆਫ ਕਪੂਰਨਗਰ ਸੁਲਤਾਨਵਿਡ ਅਮਰਿਤ ਸਰ ਸੋ ਹੁਣ ਇਹ ਇਹਦੇ ਵਿੱਚ ਜਿਹੜਾ ਮੋਟਿਵ ਐਂਡ ਇਹਨਾਂ ਦਾ ਜਿਹੜਾ ਮੋਟਰਸ ਮੋਡਸ ਉਪਰੰਦੇ ਉਹ ਇਸ ਤਰ੍ਹਾਂ ਸੀਗਾ ਕਿ ਇਹਦੇ ਵਿੱਚ ਮੇਨ ਜਿਹੜਾ ਮਾਸਟਰਮਾਈਂਡ ਸੀਗਾ ਡਾਕਟਰ ਕਾਲੋਂ ਹੈਗਾ ਇਹਦੀ ਇੱਕ ਫਾਰਮੇਸੀ ਉੱਥੇ ਸ਼੍ਰੀ ਹਰਗੋਬਿੰਦ ਪੁਰਜ ਹੈਗੀ ਸੋ ਇਹਦਾ ਜਿਹੜਾ ਵਿਕਟਿਮ ਹੈ ਲੂੰਬਾ ਜੀ ਉਹਦੇ ਨਾਲ ਇਹਦੀ ਲੇਨ ਲੇਨ ਦੇਨ ਸੀਗਾ ਐਂਡ ਹੀ ਬੋਡ ਹਿਮ ਅਰਾਊਂਡ 30 ਲੱਖ ਰੁਪੀਆ ਉਹ ਕਿਉਂਕਿ ਫਾਈਨਾਂਸ ਦਾ ਕੰਮ ਕਰਦੇ ਸੀਗੇ ਵਕਤ ਬੇਵਕਤ ਉਹਨੇ ਕਾਫੀ ਇਹਨੂੰ ਪੈਸੇ ਦਿੱਤੇ ਜਿਹੜਾ ਟੋਟਲ ਕੁਆਂਟਮ ਕਰੀਬਨ 30 ਲੱਖ ਰੁਪਇਆ ਬਣ ਗਿਆ ਸੋ ਇਹ ਜਿਹੜਾ ਫਾਈਨੈਂਸਰ ਸੀਗਾ ਹੁਣ ਇਹਦੇ ਕੋਲੋਂ ਪੈਸੇ ਵਾਪਸ ਮੰਗਦਾ ਪਿਆ ਸੀਗਾ ਤਾਂ ਇਹ ਜਿਹੜਾ ਮਾਸਟਰ ਮਾਈਂਡ ਹੈ ਇਹਦੇ ਵਿੱਚ ਡਾਕਟਰ ਕਾਲੂ ਉਹਨੇ ਆਪਣੇ ਇੱਕ ਦੋਸਤ सुरेंद्रਜੀਤ ਸਿੰਘ ਦੇ ਨਾਲ ਸਾਜ਼ਿਸ਼ ਰਚੀ ਕਿ ਆਪਾਂ ਇਹਨੂੰ ਖਤਮ ਕਰਦੇ ਹੈ ਸੋ ਥੈਟ ਜਿਹੜਾ ਪੈਸੇ ਦਾ ਰੋਲਾ ਹੈ ਉਹ ਮੁੱਕ ਜਾਊਗਾ ਇਨਸੀਡੈਂਟਲੀ ਇਹਦੇ ਵਿੱਚ ਜਿਹੜਾ ਡਾਕਟਰ ਕਾਲੋ ਹੈ ਉਹ ਵਿਕਟਿਮ ਦਾ ਕਰੀਬੀ ਦੋਸਤ ਹੈਗਾ ਐਂਡ ਇੰਟਰਸਟਿੰਗਲੀ ਜਦੋਂ ਇਹ ਪਰਚਾ ਦਰਜ ਹੋਇਆ ਤਾਂ ਜਿਹੜਾ ਇਹਦੇ ਵਿੱਚ ਵਿਕਟਿਮ ਹੈ ਮਿਸਟਰ ਲੂੰਬਾ ਇਹ ਜਿਹੜੇ ਡਾਕਟਰ ਕਾਲੋ ਹੈ ਉਹ ਉਹਨਾਂ ਦੇ ਨਾਲ ਥਾਣੇ ਆ ਕੇ ਚੱਲੇ ਤਾਂ ਫਿਰ ਪਰਚਾ ਦਰਜ ਹੋਇਆ ਹੀ ਅਕੰਪਲਿਟ ਹਿਮ ਟੂ ਦ ਪੁਲਿਸ ਸਟੇਸ਼ਨ ਐਂਡ ਇਨਸੀਡੈਂਟ ਤੋਂ ਪਹਿਲਾਂ ਇਹ ਜਿਹੜਾ ਹੈਗਾ ਇਹਦੇ ਵਿੱਚ ਵਿਕਟਿਮ ਮਿਸਟਰ ਲੂੰਬਾ ਇਹ ਉਹਦੀ ਦੁਕਾਨ ਤੇ ਬੈਠਾ ਸੀਗਾ ਉਥੇ ਇਹਨਾਂ ਨੇ ਇਕੱਠੀ ਚਾਹ ਪੀ ਲਈ ਐਂਡ ਉਸ ਤੋਂ ਬਾਅਦ ਹਮਲਾ ਹੋਇਆ ਹੁਣ ਕਾਂਸਪੀਰੇਸੀ ਦੇ ਵਿੱਚ ਇਹਨਾਂ ਨੇ ਇੱਕ ਰਿਸ਼ਤੇਦਾਰ ਹੀ ਜਿਹੜਾ ਹੈਗਾ ਇਹਦਾ ਡਾਕਟਰ ਕਲੋਂ ਦਾ ਅੰਮ੍ਰਿਤਸਰ ਦਾ ਉਹਨੂੰ ਰੋਪਨ ਕਰਦਾ ਐਂਡ ਉਹਨੇ ਗਾਂ ਸ਼ੂਟਰਸ ਜਿਹੜੇ ਹਾਇਰ ਕਰਤੇ ਸੋ ਸਾਜ਼ਿਸ਼ ਦੇ ਤਹਿਤ ਇਹ ਪਲਾਨ ਹੋਇਆ ਸੀਗਾ ਕਿ ਇਹਨੂੰ ਖਤਮ ਕਰਨ ਲਈ 1 ਲੱਖ ਰੁਪਏ ਦੀ ਜਿਹੜੀ ਅਮਾਉਂਟ ਹੈ ਉਹ ਉਹਨੂੰ ਦਿੱਤੀ ਜਾਊਗੀ ਉਦੇ ਵਿੱਚ ਕਰੀਬਨ 30000 ਰੁਪਏ ਆਲਰੇਡੀ ਇਨ ਐਡਵਾਂਸ ਡਿਪੋਜ਼ਿਟ ਹੋਏ ਉਹਨੂੰ Google Pay ਕਰਤੇ ਸੀਗੇ ਡਾਕਟਰ ਕਾਲੂ ਨੇ ਉਹਨੂੰ ਕਰਤੇ ਸੀਗੇ ਸੋ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਦੋ ਜਿਹੜੇ ਸ਼ੂਟਰਸ ਹੈ ਉਹਨਾਂ ਨੂੰ ਹਾਇਰ ਕਰਕੇ ਇਹ ਜਿਹੜਾ ਅੰਮ੍ਰਿਤਸਰ ਦਾ ਬੰਦਾ ਹੈ ਉਹ ਉਹਨਾਂ ਨੂੰ ਇੱਥੇ ਲੈ ਕੇ ਆਇਆ ਸ੍ਰੀ ਹਰਗੋਬਿੰਦਪੁਰ ਉੱਥੇ ਰੱਖੀ ਹੋਈ ਉਹਨਾਂ ਨੇ ਸਾਰਾ ਉਹਨੂੰ ਦਿਖਾਤਾ ਕਰਪੁਰ ਕੀਤੇ ਹੈ ਐਂਡ ਦੈਨ ਉਹ ਥੱਲੇ ਉਤਰ ਕੇ ਇਹ ਫਿਰ ਆਏ ਐਂਡ ਜਦੋਂ ਆਪਣੀ ਕਰ ਵੜਰਾ ਸੀਗਾ ਉਦੋਂ ਇਹਨਾਂ ਨੇ ਗੋਲੀਆਂ ਚਲਾਈਆ ਉਸ ਬੰਦੇ ਤੇ ਇਸ ਨiyet ਦੇ ਨਾਲ ਕਿ ਉਹਨੂੰ ਖਤਮ ਕੀਤਾ ਜਾਵੇ ਬਟ ਫੋਰਚੂਨੇਟਲੀ ਹੀ ਸਰਵਾਈਵਡ ਐਂਡ ਇਹਦੇ ਵਿੱਚ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਆਫ ਦਾ ਕੇਸ ਜਿਹੜਾ ਮੋਟਰਸਾਈਕਲ ਜਿਸ ਮੋਟਰਸਾਈਕਲ ਤੇ ਉੱਤੇ ਇਹ ਤਿੰਨ ਬੰਦੇ ਅਮਰਦਸਰ ਤੋਂ ਸ੍ਰੀ ਹਰਗੋਬਿੰਦਪੁਰ ਆਏ ਸੀਗੇ ਉਹ ਰਿਕਵਰ ਹੋਇਆ ਇਸ ਤੋਂ ਇਲਾਵਾ ਆਫਟਰ ਦਾ ਇਨਸੀਡੈਂਟ ਇਹਨਾਂ ਨੂੰ ਇੱਕ ਅਰਤੀਗਾ ਕਾਰ ਦੇ ਵਿੱਚ ਬਟਾਲੇ ਤੱਕ ਉਹ ਛੱਡ ਕੇ ਆਇਆ ਸੀਗਾ ਜਿਹੜਾ ਸੁਰਿੰਦਰਜੀਤ ਹੈ ਤਾਂ ਉਹ ਵੀ ਅਸੀਂ ਰਿਕਵਰ ਕਰਤੀ ਐਂਡ ਦ ਸ਼ੂਟਰਸ ਦੇ ਆ ਰਿਅਰ ਯਟ ਟੂ ਬੀ ਅਰੈਸਟਡ ਬਟ ਇਹਦੇ ਵਿੱਚ ਸਾਰੇ ਸਾਡੇ ਜਿਹੜੇ ਐਫਰਟਸ ਚੱਲ ਰਹੇ ਨੇ ਤਾਂ ਉਹਨਾਂ ਵੀ ਅਸੀਂ ਛੇਤੀ ਕਾਬੂ ਕਰ ਲਵਾਂਗੇ ਸਰ ਇਹ ਜਿੰਨੇ ਸਾਡੀ ਸਟ੍ਰੀਟ ਦਾ ਟ੍ਰੈਫਿਕ ਕਾਬੂ ਕਰ ਲਿਆ ਪਰ ਜਿਹੜੇ ਸ਼ੂਟਰਸ ਸੀ ਸਰ ਉਹਨਾਂ ਦੀ ਪਛਾਣ ਹੋ ਪਾਈ ਤੇ ਉਹ ਕਾਬੂ ਆਏ ਕਿ ਉਹ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤਾਂ ਉਹਦੇ ਵਿੱਚ ਲੀਡਸ ਹੈਗੀ ਆ ਆਇਡੈਂਟੀਫਿਕੇਸ਼ਨ ਹੋ ਗਈ ਹੈ ਐਂਡ ਵੀ ਆਰ ਵਰਕਿੰਗ ਔਨ ਦੈਟ ਸਰ ਪਤਾ ਚੱਲ ਪਾਇਆ ਕਿ ਕਿਹਦੇ ਸਾਰੋ ਸ਼ੂਟਰ ਚੱਲ ਰਹੇ ਹਾਂਜੀ ਉਹ ਸਾਰੀ ਡੀਟੇਲਸ ਹੈਗੀ ਬਟ ਹਜੇ ਬਿਕਾਜ਼ ਆਫ ਪ੍ਰੀਮੈਚੁਰ ਕੇਸ ਅਸੀਂ ਹਜੇ ਉਹ ਡੀਟੇਲ ਸ਼ੇਅਰ ਨਹੀਂ ਕਰ ਸਕਦੇ ਸਮਾਰ ਹੋਣਾ ਕੋਈ ਹਥਿਆਰ ਇੱਥੇ ਕਰ ਸਕਦਾ ਨਹੀਂ ਨਹੀਂ ਹਜੇ ਨਹੀਂ ਤਾਂ ਉਹ ਸ਼ੂਟ ਹੋਸ ਤੋਂ ਹੀ ਬਰਾਮਦ ਹੋਊਗਾ ਸਰ ਇਹ ਹਾਇਰ ਜਿੰਨਾ ਨਹੀਂ ਕੀਤੇ ਸੀਗੇ ਮਾਸਟਰਮਾਈਂਡ ਜਿਹੜੇ ਆ ਉਹ ਕੌਣ ਸੀਗੇ ਅੰਮ੍ਰਿਤਸਰ ਵਾਲਾ ਮਾਸਟਰਮਾਈਂਡ ਹੈ ਕਿ ਜਾਂ ਨਹੀਂ ਨਹੀਂ ਇਹਦਾ ਜਿਹੜਾ ਦੋਸਤ ਹੈ ਜਿਵੇਂ ਮੈਂ ਕਹਿ ਰਿਹਾ ਸੀਗਾ ਡਾਕਟਰ ਕਾਲੂ ਉਹ ਹੀ ਇਹਦਾ ਮਾਸਟਰਮਾਈਂਡ ਸੀਗਾ ਉਨੇ ਬੇਸਿਕਲੀ ਇਹਨੂੰ ਦੇਨੇ ਸੀਗੇ ਕਰੀਬਨ 3 ਲੱਖ ਰੁਪਏ ਸੋ ਉਹ ਨਹੀਂ ਉਹਦੀ ਬਦਦਾਨਤ ਉਹ ਬਦਨੀਤੀ ਸੀਗੀ ਕਿ ਉਹ ਨਹੀਂ ਦੇਣਾ ਚਾਹਣਾ ਸੀਗਾ ਉਸ ਬੇਸਿਸ ਤੇ ਫਿਰ ਉਹਨੇ ਇੱਕ ਬੰਦਾ ਹਾਇਰ ਕਰ ਲਿਆ ਉਹਦਾ ਰਿਸ਼ਤੇਦਾਰ ਹੀ ਸੀਗਾ ਅੰਮ੍ਰਿਤਸਰ ਦਾ ਉਹਨੇ ਗਾਂ ਦੋ ਸ਼ੂਟਰ ਹਾਇਰ ਕਰ ਲਏ ਐਂਡ ਇਸ ਤਰ੍ਹਾਂ ਇਹਨਾਂ ਨੇ ਸਾਜ਼ਿਸ਼ ਰਚ ਕੇ ਇਹ ਵਾਰਦਾਤ ਅੰਜਾਮ ਦਿੱਤੀ ਸਰ ਮੈਡੀਕਲ ਸਟੋਰ ਵਾਲਾ ਜਿਹੜਾ ਹੈ ਜਿਹੜਾ ਐਮਸੀ ਕ联ਕਸ਼ਨ ਕੇ ਵਿੱਚ ਜੁੜਿਆ ਹੈ ਜਿਹੜਾ ਸਾਧਕਾ ਐਮਸੀ ਹੈ ਜਿਹੜਾ ਤੁਸੀਂ ਨਾਲ ਹੈ ਇਹਦਾ ਵਕਫਕਾਰ ਸੀਗਾ ਤਾਂ ਕਹ ਲੋ ਦੋਸਤ ਸੀਗਾ ਉਹਦੇ ਨਾਲ ਇਹਨਾਂ ਨੇ ਡਿਸਕਸ਼ਨ ਕਰ ਲਿਆ ਸਾਰਾ ਕੁਝ ਐਂਡ ਫਿਰ ਉਹਦਾ ਵੀ ਇੱਕ ਇਹਦੇ ਚ ਰੋਲ ਇੰਪੋਰਟੈਂਟ ਇਹ ਹੈ ਕਿ ਹੀ ਇਜ਼ ਪਾਰਟ ਆਫ ਦਾ ਕਨਸਪੀਰੇਸੀ ਐਂਡ ਇਸ ਤੋਂ ਅਲਾਵਾ ਉਹਨੇ ਲੋਜਿਸਟਿਕਲ ਸਪੋਰਟ ਪ੍ਰੋਵਾਈਡ ਕਰਤਾ ਆਫਟਰ ਇਨਸੀਡੈਂਟ ਵਾਰਦਾਤ ਤੋਂ ਬਾਅਦ ਜਿਹੜੇ ਦੋ ਸ਼ੂਟਰ ਸੀਗੇ ਉਹਨੇ ਆਪਣੀ ਅਰਤੀਗਾ ਗੱਡੀ ਦੇ ਵਿੱਚ ਉਹਨਾਂ ਉਹਨਾਂ ਨੂੰ ਟਰਾਂਸਪੋਰਟ ਕਰਤਾ ਸਰ ਇਹ ਸ਼ੁਰੂਆਤ ਤੁਸੀਂ ਨਹੀਂ ਕਹਤਾ ਸੀ ਉਹ ਜਿਵੇਂ ਮੈਡੀਕਲ ਸਟੋਰ ਵਾਲਾ ਪਰੇਸ਼ਾਨ ਸੀ ਕਿ ਪੈਸੇ ਲਈ ਹੋਏ ਆ ਪੈਸੇ ਦੇਣੇ ਆ ਐਮਸੀ ਦੇ ਨਾਲ ਉਹ ਕਿਹੜੀ ਗੱਲ ਕੀਤੀ ਉਹਨੇ ਅੱਗੇ ਕਿਹੜੀ ਗੱਲ ਥੋੜੀ ਕੰਪਿਊਟਰਾਂ ਤੱਕ ਪਾਉਂਦਾ ਨਹੀਂ ਇਹਦੇ ਵਿੱਚ ਇਹਨਾਂ ਨੇ ਜਿਹੜਾ ਇਹ ਐਮਸੀ ਹੈ ਉਹਦੇ ਨਾਲ ਇਹਨੇ ਆਪਣਾ ਸਾਰਾ ਕੁਝ ਸ਼ੇਅਰ ਕਰ ਲਿਆ ਉਸ ਤੋਂ ਬਾਅਦ ਉਹਦੇ ਚ ਇਹ ਕਨਕਲੂਜਨ ਆਈਡੀਆ ਸਰ ਕਿਹਦਾ ਸੀ ਕਿਤੇ ਟਿਕਾਣੇ ਲਾਣਾ ਹੈ ਕਿ ਧਮਕੀ ਲਾਣੀ ਹੈ ਡਾਕਟਰ ਕਾਲੂ ਦਾ ਹਾਂ ਦੇ ਡਿਡ ਇਟ ਇਨ ਜੁਆਇੰਟਲੀ ਉਹਦੇ ਨਾਲ ਜਿਹੜਾ ਐਮਸੀ ਦੇ ਨਾਲ ਫਿਰ ਦੇ ਰੋਪਟੇਨ ਜਿਹੜਾ ਮਨਜੀਤ ਸਿੰਘ ਹੈ ਤੇ ਸਾਰੇ ਸਿਰਿ ਰਾਵੀ ਵਾਸਤੇ ਕੁਝ ਆਈਡੀਆ ਸੀ ਕਿ ਜਦੋਂ ਵਕਈ ਛੁੱਟੀ ਕਰਨੀ ਨਹੀਂ ਛੁੱਟੀ ਇਹ ਤਾਂ ਉਹਦੀ ਚੰਗੀ ਕਿਸਮਤ ਸੀਗੀ ਸਮਾਂ ਉਹ ਤਾਂ ਸੀਸੀਟੀਵੀ ਫੁਟੇਜ ਵੀ ਹੈ ਤਾਂ ਉਹ ਲੰਮੇ ਪੈ ਗਿਆ that is how he survived 1 ਲੱਖ ਰੁਪਏ ਦੇ ਵਿੱਚ ਸਾਥੀ ਡੀਲ ਜਿਹੜੀ ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ 1 ਲੱਖ ਰੁਪਏ ਦੇ ਵਿੱਚ ਹੋਇਆ ਸੀਗਾ ਇਨਫੈਕਟ ਉਹਦੇ ਵਿੱਚ 30000 ਰੁਪਏ ਜਿਹੜੇ ਹੈ ਉਹ ਟਰਾਂਸਫਰ ਵੀ ਹੋਏ ਹੈ ਅੱਪ ਤੱਕ ਕੇ ਲਈ ਬਸ ਇਤਨਾ ਹੀ ਸਿਰੋਗੀ ਆਪਸੇ ਮੁਲਾਕਾਤ ਐਸੀ ਇੱਕ ਹੋਰ ਖਬਰ ਕੇ ਸਾਥ ਅੱਪ ਤੱਕ ਕੇ ਲਈ ਨਮਸਕਾਰ ਹੋ ਦਿੱਖਤੇ ਰਹੀਏ ਸਤਿ ਆਰੰਬਿਕ